ਹਾਂਜੀ ਬਾਈ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਪਿੰਡ ਆਏ ਆ ਸਹਿਣੇ, ਬਾਈ ਕੋਲ ਗਾਂ ਵਿਕਾਊ ਆ, 5-7 ਦਿਨ ਰਹਿੰਦੇ ਆ। ਥਣ ਥੂਣ ਤੁਸੀਂ ਦੇਖ ਸਕਦੇ ਹੋ, ਠੀਕ ਹੈ ਜੀ। ਤੇ ਆਪਣੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰਿਆ ਕਰੋ ਤਾਂ ਕਿ ਤੁਹਾਨੂੰ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰਦੇ ਰਹੀਏ ਜੀ। ਕਰਦੇ ਆ ਬਾਈ ਨਾਲ ਆਪਾਂ ਗੱਲਬਾਤ। ਹਾਂਜੀ ਬਾਈ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਕੀ ਨਾਮ ਵੀਰੇ ਆਪਣਾ?
ਨਾਮ ਮੇਰਾ ਮਨਪ੍ਰੀਤ ਸਿੰਘ ਹੈ ਜੀ, ਪਿੰਡ ਸਹਿਣਾ, ਜ਼ਿਲ੍ਹਾ ਬਰਨਾਲਾ, ਤਹਿਸੀਲ ਆਪਣੀ ਤਪਾ ਜੀ।
ਠੀਕ ਹੈ ਜੀ, ਆਪਣਾ ਨੰਬਰ ਬੋਲੋ ਜੀ, ਫੋਨ ਨੰਬਰ।
ਮੋਬਾਈਲ ਨੰਬਰ ਮੇਰਾ 9115020471 ਜੀ।
ਠੀਕ ਹੈ ਜੀ, ਇਹ ਦੱਸੋ ਜੀ, ਗਾਂ ਦੀ ਡਿਟੇਲ ਦੱਸੋ ਜੀ।
ਹਾਂਜੀ, ਜਰਸੀ ਵਹਿੜਾ ਜੀ ਆਪਣੀ।
ਠੀਕ ਹੈ ਜੀ।
ਤੇ ਇਹਦੇ ਸੂਣ ਦੇ ਵਿੱਚ ਤਕਰੀਬਨ 5-4 ਦਿਨ ਲਊ ਜੀ ਇਹ ਹਜੇ।
ਠੀਕ ਹੈ ਜੀ।
ਥਣ ਥੁਣ ਬਹੁਤ ਚੰਗਾ ਤੇ ਦੂਜਾ ਸੂਆ ਸੂੰਦੀ ਹੈ ਜੀ।
ਠੀਕ ਹੈ ਜੀ।
ਤੁਹਾਨੂੰ ਤੋਰ ਕੇ ਦਿਖਾ ਦਿੰਦੇ ਜੀ।
ਠੀਕ ਹੈ ਜੀ, ਠੀਕ। ਦੇਖ ਸਕਦੇ ਭਰਾ ਗਾਂ ਬਾਈ ਕੋਲ, ਠੀਕ ਆ। ਲੇਵਾ ਲੂਵਾ ਤੁਸੀਂ ਦੇਖ ਸਕਦੇ ਹੋ, ਤੋਰਾ ਤਾਰਾ ਤੁਹਾਡੇ ਸਾਹਮਣੇ। ਮੋੜ ਲੈ ਪਰ ਮੋੜ ਲੈ। ਠੀਕ ਹੈ ਜੀ। ਤੇ ਜ਼ਿਮੀਂਦਾਰ ਭਰਾ ਆਪਣਾ, ਠੀਕ ਹੈ ਜੀ। ਜੇ ਕਿਸੇ ਨੇ ਲੈਣੀ ਹੋਵੇ ਤਾਂ ਬਾਈ ਨਾਲ ਜ਼ਰੂਰ ਕੰਟੈਕਟ ਕਰੋ। ਬਾਕੀ ਆਪਾਂ ਪੁੱਛਦੇ ਬਾਈ ਨੂੰ ਰੇਟ। ਥਣ ਥੁਣ ਤੁਹਾਡੇ ਸਾਹਮਣੇ ਹੈ ਜੀ। ਤੇ ਪਿਛਲੀ ਵਾਰ ਕਿੰਨਾ ਦੁੱਧ ਦਿੱਤਾ ਸੀ ਨੇ?
ਇਹਨੇ ਪਹਿਲਾਂ ਮੈਂ ਜੀ 12-13 ਕਿਲੋ ਦਿੱਤਾ ਜੀ।
ਠੀਕ ਆ, ਹੁਣ ਕਿੰਨਾ ਕੁ ਦਊਗੀ?
ਹੁਣ 14 ਕੁ ਲੀਟਰ ਦੀ ਉਮੀਦ ਕਰਦੇ ਹਾਂ ਜੀ ਇਹਨੂੰ।
ਠੀਕ ਹੈ ਜੀ, ਠੀਕ ਹੈ ਜੀ। ਤੇ ਰੇਟ ਰੂਟ ਭਰਾ ਦਾ?
ਇਹਦਾ 35,000 ਰੁਪਏ ਰੇਟ ਆਪਣਾ।
ਠੀਕ ਹੈ।
ਹਾਂਜੀ।
ਬਾਈ ਜੀ, 35,000 ਬਾਈ ਨੇ ਮੁੱਲ ਕਰਿਆ। ਜਿਸ ਕਿਸੇ ਵੀਰ ਨੂੰ ਜ਼ਰੂਰਤ ਹੋਈ ਤਾਂ ਬਾਈ ਨਾਲ ਜ਼ਰੂਰ ਕੰਟੈਕਟ ਕਰੋ। ਆਪਣੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰਿਆ ਕਰੋ। ਠੀਕ ਹੈ ਜੀ, ਮਿਲਦੇ ਆ ਭਰਾ ਅਗਲੀ ਵੀਡੀਓ ਚ। Okay, bye.